ਅੰਮ੍ਰਿਤਸਰ ਵਿੱਚ ਲਗਾਤਾਰ ਗੋਲੀਆਂ ਚੱਲਣ ਦੇ ਮਾਮਲੇ ਸਾਹਮਣੇ ਆ ਰਹੇ ਹਨ। ਆਏ ਦਿਨ ਗੋਲੀਆਂ ਚਲਾ ਕੇ ਜਾਂ ਤਾਂ ਕਤਲ ਕੀਤੇ ਜਾਂਦੇ ਹਨ ਜਾਂ ਲੁੱਟਾਂ ਖੋਹਾਂ ਕੀਤੀਆਂ ਜਾ ਰਹੀਆਂ ਨੇ। ਉੱਥੇ ਅੱਜ ਇੱਕ ਵਾਰ ਫੇਰ ਹਲਕਾ ਜੰਡਿਆਲਾ ਦੇ ਪਿੰਡ ਤਾਰਾਗੜ੍ਹ ਤਲਾਵਾ ਵਿਖੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਝਗੜਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਜਿੱਥੇ ਇੱਕ ਧਿਰ ਆਪਣੇ ਪੈਸੇ ਲੈਣ ਦੇ ਲਈ ਜਦੋਂ ਗਿਆ ਤਾਂ ਦੂਜੀ ਧਿਰ ਵੱਲੋਂ ਕੁਝ ਨੌਜਵਾਨ ਬੁਲਾ ਕੇ ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਵੀ ਕੀਤਾ ਗਿਆ। ਉਸ ਤੋਂ ਬਾਅਦ ਇੱਟਾਂ ਰੋੜੇ ਵੀ ਚਲਾਏ ਗਏ, ਜਿਸ ਦੇ ਵਿੱਚ ਦੋ ਨੌਜਵਾਨ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਅੰਮ੍ਰਿਤਸਰ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਹੁਣ ਮਾਮਲੇ ਦੀ ਜਾਂਚ ਕਰ ਰਹੀ ਹੈ।
ਮੇਰਾ ਨਾਮ ਸਾਜਨ ਹੈ ਜੀ। ਮੈਂ ਰਾਜਵੀਰ ਦਾ ਬ੍ਰਦਰ ਆ ਸਗਾ ਅਤੇ ਵੰਸ਼ਪ੍ਰੀਤ ਦਾ ਮੈਂ ਚਾਚੇ ਦਾ ਮੁੰਡਾ ਵਾ।
ਕੀ ਗੱਲ ਕੀ ਹੋਈ ਹੈ?
ਇਹ ਸਾਜਨ ਗੁੱਜਰ ਕੋਲ ਇੱਥੇ ਤਲਾਵੇਂ ਦਾ ਸਾਜਨ ਗੁੱਜਰ, ਇਹਦੇ ਕੋਲੋਂ ਸੱਠ ਹਜ਼ਾਰ ਰੁਪਈਆ ਲੈਣ ਵਾਲਾ ਸੀ ਮੇਰੇ ਬ੍ਰਦਰ ਦਾ। ਇਹਨਾਂ ਦਾ ਲੈਣ ਦੇਣ ਸੀ ਅਤੇ ਬ੍ਰਦਰ ਮੇਰਾ ਪੈਸੇ ਲੈਣ ਗਿਆ, ਪੁੱਛਣ ਗਿਆ ਇਹਨਾਂ ਕੋਲੋਂ ਅਤੇ ਨਾ ਉੱਥੇ ਉਹਨਾਂ ਪਹਿਲਾਂ ਸੱਟਾਂ ਲਾਈਆਂ। ਵੰਸ਼ਪ੍ਰੀਤ ਬਹੁਤ ਜ਼ਿਆਦਾ ਸੀਰੀਅਸ ਆ, ਗੁਰੂ ਨਾਨਕ ਹੋਸਪਿਟਲ ਦੇ ਵਿੱਚ ਦਾਖਲ ਹੋਇਆ ਵਾ। ਉੱਥੇ ਵੰਸ਼ਪ੍ਰੀਤ ਦੇ ਬਹੁਤ ਜ਼ਿਆਦੀਆਂ ਸੱਟਾਂ ਲੱਗੀਆਂ, ਹੋਸ਼ ਨਹੀਂ ਕਰਨ ਡਿਆ ਅਤੇ ਇਹਨਾਂ ਬਹੁਤ ਜ਼ਿਆਦਾ ਫਾਇਰਿੰਗ ਕੀਤੀ ਇੱਥੇ, ਦਸ ਪੰਦਰਾਂ ਫਾਇਰਿੰਗ ਕੀਤੀ ਹੋਣੀ ਮੇਰੇ ਖਿਆਲ ਨਾਲ। ਆਵੇ ਕੰਧਾਂ ਦੇ ਵਿੱਚ ਨਿਸ਼ਾਨ ਆ ਉਹਨਾਂ ਦੇ। ਅਤੇ ਇੱਕ ਮੋਨੂ ਮੋਨੂ ਮੱਲੀਆਂ ਦਾ ਮੁੰਡਾ ਵਾ, ਉਹਨੇ ਵੀ ਬਹੁਤ ਜ਼ਿਆਦਾ ਫਾਇਰਿੰਗ ਕੀਤੀ ਆ। ਇੰਨੇ ਕੁ ਦੋ ਕੁ ਬੰਦੇ ਦਾ ਸਾਨੂੰ ਨਾ ਪਤਾ, ਇੱਕ ਬੁੱਧੂ ਆ। ਇਹਨਾਂ ਬਹੁਤ ਜ਼ਿਆਦਾ ਇੱਥੇ ਆ ਕੇ ਹੱਲੜਬਾਜੀ ਬਹੁਤ ਜ਼ਿਆਦਾ ਕੀਤੀ ਆ। ਅਸੀਂ ਆਪਣੀ ਜਾਨ ਬਹੁਤ ਤਰੀਕੇ ਨਾਲ, ਤਿੰਨਾਂ ਭਰਾਵਾਂ ਨੇ ਬਹੁਤ ਜਾਨ ਆਪਣੀ ਆਪ ਖੁਦ ਅੰਦਰਾਂ ਵੜ ਕੇ ਬਚਾਈ ਆ। ਬਹੁਤ ਜ਼ਿਆਦਾ ਇਹਨਾਂ ਇੱਥੇ ਆ ਕੇ ਮੁਲਕ ਇਕੱਠਾ ਹੋਇਆ। ਤੁਹਾਨੂੰ ਵੀਡੀਓ
ਕਿੰਨੇ ਬੰਦੇ ਕਿੰਨੇ ਬੰਦੇ ਆਏ ਇਕੱਠੇ ਹੋਏ?
ਘੱਟੋ ਘੱਟ ਨਹੀਂ ਮੇਰੇ ਖਿਆਲ ਨਾਲ ਦਸ ਵੀਹ ਵੀਹ ਕੁ ਜਾਣੇ ਤਾਂ ਹੈ ਹੀ ਆ, ਵੀਹ ਕੁ ਜਾਣੇ ਹੈਗੇ ਸੀ। ਬਹੁਤ ਜ਼ਿਆਦਾ ਇੱਥੇ ਇੱਟ ਰੋੜਾ ਬਹੁਤ ਜ਼ਿਆਦਾ ਚਲਾਇਆ। ਵੇਖੋ ਸਾਡੇ ਬੂਹੇ ਦੇ ਬਾਹਰ ਕੀ ਪਿਸਤੌਲ ਆ, ਮੋਨੂ ਕੋਲ ਪਿਸਤੌਲ ਸੀ, ਸਾਜਨ ਗੁੱਜਰ ਕੋਲ ਪਿਸਤੌਲ ਸੀ, ਤਿੰਨ ਚਾਰ ਪਿਸਤੌਲ ਸੀ ਉਹਨਾਂ ਕੋਲ। ਫਾਇਰਿੰਗ ਬਹੁਤ ਜ਼ਿਆਦਾ ਇੱਥੇ ਹੋਈ ਆ। ਅਸੀਂ ਤਾਂ ਆਪਣੇ ਅੰਦਰ ਵੜ ਕੇ ਆ ਕੇ ਜਾਨ ਬਚਾਈ ਆ।
ਕੀ ਮੰਗ ਕਰਦੇ ਜੋ?
ਮੰਗ ਅਸੀਂ ਇਹੋ ਕਰਦੇ ਹਾਂ ਕਿ ਇਹਨਾਂ ਦਾ ਕੰਮ ਹੀ ਇਹੋ ਹੈ, ਇੱਕ ਹਿਸਾਬ ਦੇ ਅੱਤਵਾਦੀਏ ਬਣੇ ਆ। ਸਾਜਨ ਆ ਗੁੱਜਰ, ਬੁੱਧੂ, ਮੋਨੂ, ਇਹ ਤਿੰਨ ਜਾਣੇ ਤਾਂ ਬਹੁਤ ਅੱਤਵਾਦੀ ਇੱਕ ਹਿਸਾਬ ਦੇ ਬਣੇ ਬਹੁਤ ਜ਼ਿਆਦਾ। ਇੱਥੇ ਜਿਹੜਾ ਵੀ ਆਉਂਦਾ ਵਾ, ਪਹਿਲਾਂ ਇੱਕ ਦੋ ਪੰਜ ਛੇ ਦਿਨ ਹੋ ਗਏ ਪਹਿਲਾਂ ਲੜਾਈ ਇਹਨਾਂ ਕੀਤੀ, ਉਹਨਾਂ ਦੇ ਘਰੇ ਬਜਾ ਕੇ ਉਹਨਾਂ ਨੇ ਬਹੁਤ ਇੰਨਾ ਜ਼ਿਆਦਾ ਕੁੱਟਿਆ। ਮੇਰੇ ਭੂਆ ਦੇ ਮੁੰਡਿਆਂ ਨੂੰ ਉਹਨਾਂ ਵੀ ਪਹਿਲਾਂ ਬਹੁਤ ਜ਼ਿਆਦਾ ਕੁੱਟਿਆ। ਇਹ ਕੰਮ ਹੀ ਇਹੋ ਕਰਦੇ ਆ ਜੀ ਇਹਨਾਂ ਦਾ, ਸਾਜਨ ਗੁੱਜਰ, ਬੁੱਧੂ ਇਹੋ ਕੰਮਾਂ ਦੇ ਵਿੱਚ ਹੈ, ਲੜਾਈ ਦੇ ਵਿੱਚ ਹੈ ਇਹ।
ਨਾ ਪਰਮਜੀਤ ਕੌਰ।
ਪਰਮਜੀਤ ਜੀ, ਕੀ ਗੱਲ ਹੋਈ ਹੈ ਜੀ?
ਗੱਲ ਭਾਜੀ ਕੋਈ ਨਹੀਂ, ਇੱਥੇ ਪ੍ਰਾਹੁਣੇ ਆਏ ਆ ਤੇ ਮੇਰੇ ਭਤੀਜੇ ਸੀ ਇੱਥੇ ਮੈਨੂੰ ਮਿਲਣ ਆਏ ਆ ਤੇ ਇਹ ਪੈਸੇ ਪੁੱਛਣ ਗਏ ਸਾਜਨ ਉਹਨਾਂ ਨੂੰ ਤੇ ਉਹਨਾਂ ਨੇ ਉੱਥੇ ਕੁੱਟ ਘੱਤਿਆ ਤੇ ਗੋਲੀ ਉੱਥੇ ਵੀ ਚਲਾਈ ਤੇ ਇੱਥੇ ਘਰ ਵੀ ਚਲਾਈ ਇਹਨਾਂ ਨੇ ਆਣ ਕੇ।
ਦੱਸਿਆ ਜਾ ਰਿਹਾ ਕਿ ਬਾਹਰੋਂ ਲੜਕੇ ਬੁਲਾ ਬੁਲਾਏ ਗਏ।
ਹਾਂਜੀ, ਬਾਹਰੋਂ ਮੱਲੀਆਂ ਤੋਂ ਤੇ ਹੋਰ ਨਹੀਂ ਪ- ਮੱਲੀਆਂ ਤੇ ਹੋਰ ਪਤਾ ਨਹੀਂ ਕਿੱਥੋਂ ਕਿੱਥੋਂ ਦੇ, ਉਹਨਾਂ ਮੁੰਡਿਆਂ ਦਾ ਨਹੀਂ ਪਤਾ ਸਾਨੂੰ।
ਤੁਹਾਡੇ ਵੱਲੋਂ ਵੀ ਬੁਲਾਏ ਗਏ ਸੀ ਲੜਕੇ?
ਹਾਂਜੀ, ਨਹੀਂ ਨਹੀਂ, ਸਾਡੇ ਵਾਲੇ ਸੱਦੇ ਆਹ ਤੇ ਭੱਜੇ ਆ ਮੁੰਡੇ, ਸੱਟ ਲੱਗੀਆਂ ਤਾਂ ਆਏ ਮੁੰਡੇ ਜੀ।
ਤੁਹਾਡੇ ਵੱਲੋਂ ਵੀ ਸੱਦੇ ਗਏ? ਇਹ ਪਿੰਡ ਦੇ ਆ ਮੁੰਡੇ?
ਨਾ, ਹਾਂਜੀ, ਪਿੰਡ ਦੇ ਆ, ਮੇਰੇ ਭਤੀਜੇ ਆ।
ਕਿੰਨੀਆਂ ਕੁ ਸੱਟਾਂ ਜਿਹੜੀਆਂ ਵਾ ਲੱਗੀਆਂ ਵਾ ਤੁਹਾਡੇ?
ਬਹੁਤ ਜ਼ਿਆਦੀਆਂ ਸੱਟਾਂ ਲੱਗੀਆਂ ਵਾ। ਹਾਂਜੀ, ਬਹੁਤ ਸੱਟਾਂ ਲੱਗੀਆਂ ਭਾਜੀ, ਸਿਰ ਪੱਟ। ਇੱਕ ਭਤੀਜਾ ਮੇਰਾ ਬੋਲਦਾ ਨਹੀਂ, ਛੋਟਾ ਜਿਹਾ ਵਾ ਉਹ ਵੀ, ਆਹ ਮੁੰਡੇ ਬਿਲਕੁਲ ਛੋਟਾ ਬੱਚਾ ਵਾ, ਉਹਨੂੰ ਨਾਲੇ 'ਚ ਨੱਪ ਛੱਡਿਆ ਵਾ ਮੁੰਡੇ ਨੂੰ ਛਡਾਉਂਦਿਆਂ।
ਕੀ ਮਾਰਿਆ ਕੀ ਹੈ? ਮਾਰਿਆ ਕੀ ਹੈ?
ਹਾਂਜੀ, ਪਤਾ ਨਹੀਂ ਦਾਤ ਕੀ ਦਾਤਰ ਦੂਤਰ ਮਾਰੇ ਖਰੇ ਉਹਨਾਂ ਨੇ ਤੇ ਗੋਲੀਆਂ ਗੋਲੀਆਂ ਮਾਰੀਆਂ ਜੋ ਉਹਨਾਂ ਨੇ, ਤਾਂ ਇੱਥੇ ਬੜੀ ਗੋਲੀ ਚਲਾਈ ਆ ਕੇ।
ਮਾਰਿਆ ਕੀ ਹੈ? ਗੋ- ਗੋਲੀ ਲੱਗੀ ਵੀ ਹੈ ਕਿਸੇ ਦੇ?
ਹਾਂਜੀ, ਗੋਲੀ ਉਹ ਮੁੰਡੇ ਦੇ ਸਿਰ 'ਚ ਵੱਜੀਆਂ ਗੋਲੀਆਂ ਵੀ ਤੇ ਦਾਤਰ ਵੀ ਮਾਰੇ ਉਹਨਾਂ ਨੇ।
ਕੀ ਮੰਗ ਕਰਦੇ ਜੇ ਹੁਣ?
ਹਾਂਜੀ ਹਾਂਜੀ
ਪੁਲਿਸ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਜੇ?
ਮਾਂ ਹਾਂਜੀ ਹਾਂ ਹਾਂ ਆ ਨਿਸ਼ਾਨ ਚਾਹੀਦਾ ਭਾਜੀ ਸਾਨੂੰ ਸਾਨੂੰ ਇਹਨਾਂ ਨੂੰ ਛੱਡਣਾ ਨਹੀਂ ਬਸ ਇਹਨਾਂ ਨੂੰ।
ਉਹਨਾਂ ਕਿਹਾ ਇਨਸਾਫ ਚਾਹੀਦਾ ਸਾਨੂੰ।
ਜਨਾਨੀਆਂ ਨੂੰ ਘਰ ਕੁੱਟ ਕੇ ਗਏ ਜੋ। ਇੱਥੇ ਸਾਡੇ ਘਰ ਆ ਵੇਖੋ ਭਾਜੀ, ਉਹਨਾਂ ਨੇ ਇੱਥੋਂ ਨਾ ਗੋਲੀਆਂ ਦੇ ਛਿੱਕੇ ਖੜੇ ਇਹਨਾਂ ਨੇ, ਆਹ ਸਾਡੇ ਕੰਧਾਂ 'ਚ ਗੋਲੀਆਂ ਬਾਹਰ ਵੇਖੋ ਮਾਰੀਆਂ ਇਹਨਾਂ ਨੇ।
ਇਹ ਝਗੜਾ ਹੋਇਆ ਜੀ ਰਾਜਵੀਰ ਆ ਪਿੰਡ ਸੱਕਿਆਂਵਾਲੀ ਦਾ।
ਅੱਛਾ ਜੀ।
ਇਹਨੇ ਸੱਠ ਹਜ਼ਾਰ ਰੁਪਇਆ ਬੁੱਧੂ ਨਾਂ ਦਾ ਮੁੰਡਾ ਇੱਥੋਂ ਦਾ, ਉਹਨੂੰ ਡੇਢ ਸਾਲ ਪਹਿਲਾਂ ਦਿੱਤੇ। ਅੱਜ ਇਹਦੇ ਨਾਂ ਦਾ ਵੰਸ਼ ਭਰਾ ਲੈਣ ਵਾਸਤੇ ਆਏ ਇੱਥੇ, ਆਪਣੀ ਤੁਲਨਾ ਹੋ ਗਈ। ਉਹਨਾਂ ਬੁੱਧੂ ਨੇ ਆਪਣੇ ਨਾਲ ਹੀ ਪਿੰਡ ਦੇ ਹੋਰ ਮੁੰਡੇ ਸੱਦ ਲਏ, ਬਾਹਰੋਂ ਸੱਦ ਲਏ, ਉਹ ਆਪੋ ਇੱਟਾਂ ਰੋੜਾ ਬੜਾ ਚਲਾਇਆ।
ਕਿੰਨੇ ਬੰਦੇ ਜ਼ਖਮੀ ਹੋਏ ਜੀ ਇਹਦੇ 'ਚ?
ਦੋ ਜ਼ਖਮੀ ਹੋਏ, ਇੱਕ ਵੰਸ਼ਪ੍ਰੀਤ, ਇੱਕ ਰਾਜ।
ਦੱਸਿਆ ਜਾ ਰਿਹਾ ਫਾਇਰਿੰਗ ਵੀ ਕੀਤੀ ਗਈ ਹੈ।
ਕਿੰਨੇ ਕੁ ਮੁੰਡੇ ਸੀ ਆਪਸ ਦੇ ਵਿੱਚ?
ਹਾਂਜੀ।
ਦੱਸਿਆ ਜਾ ਰਿਹਾ ਫਾਇਰਿੰਗ ਵੀ ਕੀਤੀ ਗਈ।
ਹਾਂ, ਫਾਇਰਿੰਗ ਕੀਤੀ ਇਹਨਾਂ ਨੇ, ਬਾਕੀ ਮੌਕੇ ਤਸਦੀਕ ਕਰ ਰਹੇ ਆ।
ਕਿੰਨੇ ਫਾਇਰ ਜਿਹੜੇ ਕੀਤੇ ਗਏ?
ਕਿੰਨੇ ਫਾਇਰ?
ਇਹਨਾਂ ਦੇ ਕਹਿਣ ਮੁਤਾਬਕ ਪੰਜ ਛੇ ਫਾਇਰ ਹੋਏ, ਬਾਕੀ ਤਸਦੀਕ ਕਰਨ ਤੋਂ ਬਾਅਦ ਪਤਾ ਲੱਗੇਗਾ ਕਿੰਨੇ ਫਾਇਰ।
ਕਿੰਨੇ ਆਪਸੀ ਦੋ ਦੋਵਾਂ ਧਿਰਾਂ ਦੇ ਵਿੱਚ ਕਿੰਨੇ ਕੁ ਲੋਕਾਂ ਦੀ ਆਪਸ 'ਚ ਝਗੜਾ ਹੋਇਆ? ਮੁੰਡੇ ਕਿੰਨੇ ਕੁ ਸੀ?
ਮੁੰਡੇ ਅੱਠ ਦਸ ਸੀ ਇੱਧਰੋਂ ਦੂਸਰੇ ਪਾਸੇ।
ਦੋਵਾਂ ਪਾਰਟੀਆਂ ਦੇ, ਦਸ ਉਧਰੋਂ ਦਸ ਇੱਧਰੋਂ।
ਹਾਂ, ਉਧਰ ਉਧਰ ਦੱਸਦੇ ਇਹ ਦੋ ਤਿੰਨ ਜਾਣੇ ਸੀਗੇ ਰਾਜਵੀਰ ਹੁਣੀ, ਇਹਨਾਂ ਨੇ ਬਾਅਦ ਚ ਹੁਣ ਬਾਅਦ ਚ ਇਹਨਾਂ ਦੇ ਆਏ ਨੇ ਮੁੰਡੇ।
ਅੱਛਾ ਜੀ। ਪੈਸੇ ਦਾ ਪਤਾ ਲੱਗਾ ਵੀ ਕੀ ਲੈਣ ਦੇਣ ਸੀ ਕੀ?
ਨਾ ਨਾ, ਵੈਸੇ ਧਾਰੇ ਸੱਠ ਹਜ਼ਾਰ ਰੁਪਏ ਦਿੱਤਾ ਸੀ ਇਹਨੇ ਬੁੱਧੂ ਨਾਲ ਪਹਿਲਾਂ ਆਪੋ ਜਿਹੜਾ ਹੈਗਾ ਪ੍ਰੇਮ ਪਿਆਰ, ਉਹ ਡੇਢ ਸੌ ਤੋਂ ਪੈਸੇ ਪੈਸੇ ਲੈਣ ਉਤਰਨੇ ਆ ਗੱਲਬਾਤ ਹੋਈ।
ਅੱਛਾ। ਹੁਣ ਕਿੰਨੇ ਬੰਦਿਆਂ ਨੂੰ ਯਾਨੀ ਕਿ ਇੱਥੋਂ ਖੜਿਆ ਜੀ ਆਪਣਾ ਪੁੱਛਗਿੱਛ ਵਾਸਤੇ?
ਹਾਂਜੀ, ਅਜੇ ਕੁਛ ਕੁਛ ਕਰਨੇ ਆ ਕਰਦੇ ਤੇ ਫੜਾਂਗੇ।
ਨੇ ਬੰਦੇ ਖੜੇ ਕੋਈ ਕੀ ਇੱਥੋਂ?
ਨਹੀਂ
ਜਿਹੜੇ ਪਿਸਟਲ ਵਰਤੇ ਗਏ ਆ, ਉਹ ਲਾਇਸੈਂਸੀ ਹੀ ਜਾਂ ਫਿਰ?
ਨਹੀਂ, ਇਹ ਨਹੀਂ, ਇਹ ਵੀ ਪਾਰ ਦਾ ਸਾਡਾ ਤ- ਤਸਦੀਕ ਤਾਂ ਕਰਾਂਗੇ, ਜੇ ਪਤਾ ਲੱਗਿਆ ਗ੍ਰਿਫਤਾਰੀਆਂ ਪੈਣਗੀਆਂ ਫਿਰ ਲੱਗੂ।
ਕੀ ਕਰ ਕਿੰਨੇ ਜਾਣੇ ਜਿਹੜੇ ਜ਼ਖਮੀ ਹੋਏ?
ਲਾਇਸੈਂਸੀ ਦੋ ਜ਼ਖਮੀ ਹੈ। ਬ- ਠੀਕ ਨੇ, ਇੱਕ ਦੇ ਸਿਰ 'ਤੇ ਦੱਤ ਲੱਗਾ ਵਾ ਵੰਸ਼ ਦੇ, ਪਤਾ ਕੀਤਾ ਹਸਪਤਾਲ ਫੋਨ ਆਇਆ ਮੈਨੂੰ, ਕਹਿੰਦੇ ਵੀ ਠੀਕ ਆ ਜੀ।
ਕੰਡੀਸ਼ਨ ਕੀ ਹੈਗੀ ਉਹਨਾਂ ਦੀ? ਕਾਰਵਾਈ ਕਾਰਵਾਈ ਕਾਰਵਾਈ।
ਅੱਛਾ, ਤੇਜ਼ ਹਥਿਆਰ ਤੇ ਰੋੜਾ ਤੇ ਚੱਲਿਆ।
ਆਹ ਘਰ ਹੋਣਾ ਚਾਹੀਦਾ ਚਾਰ।
ਠੀਕ।
ਬਾਕੀ ਜੇ ਫਾਇਰਿੰਗ ਹੋਈ ਆ ਤੇ ਫਾਇਰਿੰਗ ਆਪਾਂ ਤਸਦੀਕ ਕਰਾਂਗੇ।
ਜਿਹੜਾ ਸੱਠ ਹਜ਼ਾਰ ਦਾ ਲੈਣ ਦੇਣ ਸੀ, ਕਿਸ ਚੀਜ਼ ਦਾ ਸੱਠ ਹਜ਼ਾਰ ਰੁਪਇਆ ਲੈਣਾ ਸੀ ਉਹਨਾਂ?
ਧਾਰੇ ਸੱਠ ਹਜ਼ਾਰ ਰੁਪਏ ਦਿੱਤਾ ਸੀ ਇਹਨੇ ਰਾਜਵੀਰ ਨੇ ਬੁੱਧੂ ਨੂੰ।
ਉਦੋਂ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਹੁਣ ਬਿਆਨ ਲੈ ਕੇ ਉਹਨਾਂ ਨੇ ਹਸਪਤਾਲ ਦਾ ਬਿਆਨ ਲਿਖਦੇ ਆ, ਬਿਆਨ ਲਿਖ ਕੇ ਜੋ ਬਿਆਨ ਦੇ ਉਹ ਹਿਸਾਬ ਨਾਲ ਕਰੀ।